Punjab Dastavez ਦੇ ਦਰਸ਼ਕਾਂ ਲਈ ਅੱਜ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਆਇਆ ਖਬਰ ਜੋ ਕਿ ਬਹੁਤ ਹੀ ਖੁਸ਼ਨੁਮਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅਸੀਂ ਕਾਫੀ ਦੇਰ ਤੋਂ ਗੋਲਡਨ ਫੋਰੈਸਟ ਕੰਪਨੀ ਦੀਆਂ ਜ਼ਮੀਨਾਂ ਦੇ ਉੱਤੇ ਨਾਜਾਇਜ਼ ਕਬਜ਼ਿਆਂ ਦੇ ਬਾਰੇ ਖਬਰਾਂ ਕਰਦੇ ਆ ਰਹੇ ਹਾਂ ਔਰ ਜਿਹੜਾ ਆਹ ਐਪੀਸੋਡ ਹੈ, ਤੁਸੀਂ ਇਸ ਐਪੀਸੋਡ ਨੂੰ ਸਾਡੇ ਪੁਰਾਣੇ ਐਪੀਸੋਡ 524 ਅਤੇ 544 ਦੀ ਲਗਾਤਾਰਤਾ ਦੇ ਵਿੱਚ ਦੇਖੋਗੇ ਤਾਂ ਤੁਹਾਨੂੰ ਪੂਰੀ ਕਹਾਣੀ ਸਮਝ ਆਊਗੀ। ਖੁਸ਼ਨੁਮਾ ਚੀਜ਼ ਇਹ ਹੋਈ ਕਿ ਆਖਰਕਾਰ ਜਿਹੜੀ ਤਿੰਨ ਮੈਂਬਰੀ ਜੱਜਾਂ ਦੀ ਕਮੇਟੀ ਬਣਾਈ ਗਈ ਗੋਲਡਨ ਫੋਰੈਸਟ ਦੀਆਂ ਜਾਇਦਾਦਾਂ ਨੂੰ ਸੰਭਾਲਣ ਦੇ ਵਾਸਤੇ, ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਉਸਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਔਰ ਇਸ ਕਮੇਟੀ ਨੂੰ, ਜੱਜਸ ਕਮੇਟੀ ਨੂੰ ਖੜੋਤ ਤੋਂ ਐਕਸ਼ਨ ਚ ਲਿਆਉਣ ਵਾਸਤੇ ਜੜੌਤ ਪਿੰਡ ਦੇ ਐਕਟਿਵਿਸਟ, ਜਿਹੜੇ ਕਿ ਲੈਫਟਿਸਟ ਪਾਰਟੀ ਨਾਲ ਜੁੜੇ ਹੋਏ ਨੇ, ਅਤੇ ਐਕਟਿਵਿਸਟ ਅਤੇ RTI activist Satnam ਦੌਂ ਦਾ ਬਹੁਤ ਅਹਿਮ ਰੋਲ ਹੈ। ਬਹੁਤ ਖਬਰਾਂ ਕੀਤੀਆਂ, ਬਹੁਤ ਰੌਲਾ ਪਾਇਆ ਕਿ ਗੋਲਡਨ ਫੋਰੈਸਟ ਦੀ ਜ਼ਮੀਨ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਕਿਸੇ ਨੇ ਵਾਹੁਣੀ ਨਹੀਂ, ਮਲੱਕਣੀ ਨਹੀਂ, ਪਰ ਲੋਕ ਪਰਵਾਹ ਨਹੀਂ ਕਰਦੇ ਸੀ, ਪ੍ਰਸ਼ਾਸਨ ਰਲਿਆ ਹੋਇਆ ਸੀ ਨਾਲ। ਔਰ ਇਸ ਜ਼ਮੀਨ ਨੂੰ, ਜਿਹੜੀ ਕਿ ਸਿਰਫ ਡੇਰਾ ਬੱਸੀ ਦੇ ਵਿੱਚ 2000 ਜਾਂ 2200 ਏਕੜ ਜ਼ਮੀਨ ਹੈ, ਉਸ ਤੇ ਨਜਾਇਜ਼ ਖੇਤੀ ਹੋ ਰਹੀ ਸੀ ਔਰ ਕਾਗਜ਼ਾਂ 'ਚ ਤਹਿਸੀਲਦਾਰ ਪਟਵਾਰੀ ਦਿਖਾਉਂਦੇ ਸੀ ਕਿ ਇੱਥੇ ਕੋਈ ਫਸਲ ਨਹੀਂ ਹੋ ਰਹੀ, ਬੇਆਬਾਦ ਹੈ। ਹੁਣ ਖੁਸ਼ਨੁਮਾ ਗੱਲ ਇਹ ਆ ਕਿ ਆਖਰਕਾਰ ਅੱਜ ਪਹਿਲਾ ਪ੍ਰੋਸੈਸ ਸ਼ੁਰੂ ਹੋ ਗਿਆ ਕਿ ਜੜੌਤ ਪਿੰਡ ਦੀ ਗੋਲਡਨ ਫੋਰੈਸਟ ਦੀ 250 ਏਕੜ 'ਚ ਪਹਿਲੇ ਟੱਕ ਦੀ ਨਿਲਾਮੀ ਹੋਈ ਆ ਔਰ ਸਾਬਕਾ ਸਰਪੰਚ ਗੁਰਦੇਵ ਸਿੰਘ, ਬਲਵਿੰਦਰ ਸਿੰਘ ਤੇ ਸੁਰਿੰਦਰ, ਉਹਨਾਂ ਨੇ ਰਲ ਕੇ 50 ਏਕੜ ਜ਼ਮੀਨ 10,200 ਰੁਪਏ ਪ੍ਰਤੀ ਏਕੜ ਪ੍ਰਤੀ ਸਾਲ ਠੇਕੇ ਤੇ ਲੈ ਲਈ ਹੈ। ਔਰ ਕੱਲ ਨੂੰ ਅਗਲੇ ਪਿੰਡ ਬੋਲੀ ਹੋਣੀ ਆ, ਫਿਰ ਅਗਲੇ ਪਿੰਡ ਬੋਲੀ ਹੋਣੀ ਆ। ਆਹ ਤੁਸੀਂ ਕੁਝ ਤਸਵੀਰਾਂ ਵੇਖੋ, ਆਹ ਤਸਵੀਰਾਂ ਹੈਗੀਆਂ ਜਦੋਂ ਮਾਲ ਮਹਿਕਮੇ ਦੇ ਅਧਿਕਾਰੀ ਜ਼ਮੀਨ ਦੀ ਨਿਲਾਮੀ ਕਰਾਉਣ ਲਈ ਜੜੌਤ ਪਹੁੰਚੇ, ਫਿਰ ਝਰਮੜੀ ਜਿਹੜਾ ਦਫ਼ਤਰ ਹੈ ਕਮੇਟੀ ਦਾ, ਜੱਜਸ ਦੀ ਕਮੇਟੀ ਦਾ, ਉੱਥੇ ਗਏ। ਸਤਨਾਮ ਦੌਂ ਵੱਲੋਂ ਅੱਕ ਕੇ ਸੁਪਰੀਮ ਕੋਰਟ ਨੂੰ ਆ ਜਿਹੜੇ ਤਿੰਨ ਜੱਜ ਠੰਡੇ ਮੱਠੇ ਕੰਮ ਕਰਦੇ ਸੀ, ਇਹਨਾਂ ਦੀ ਸ਼ਿਕਾਇਤ ਕੀਤੀ। ਇੱਕ ਰੀਪ੍ਰਜ਼ੈਂਟੇਸ਼ਨ ਸੁਪਰੀਮ ਕੋਰਟ ਨੂੰ ਪੂਰਾ ਕੇਸ ਦਾ ਹਵਾਲਾ ਵਗੈਰਾ ਦੇ ਕੇ ਭੇਜੀ। ਆ ਸਕਰੀਨ ਤੇ ਨਜ਼ਰ ਮਾਰੋ। ਇਸ ਰੀਪ੍ਰਜ਼ੈਂਟੇਸ਼ਨ ਤੋਂ ਬਾਅਦ ਜੱਜਸ ਦੀ ਕਮੇਟੀ ਨੇ ਪ੍ਰਸ਼ਾਸਨ, ਮੋਹਾਲੀ ਦੇ ਪ੍ਰਸ਼ਾਸਨ ਨਾਲ ਮਿਲ ਕੇ ਹੁਣ ਸਹੀ ਕੰਮ ਕਰਨਾ ਸ਼ੁਰੂ ਕਰਤਾ। ਉਹ ਭਾਈ, ਤੁਸੀਂ 10 ਸਾਲ 12 ਸਾਲ ਕਿਉਂ ਨਹੀਂ ਕੀਤਾ? ਕਿੰਨਾ ਨੁਕਸਾਨ ਹੋਇਆ, ਕਿੰਨਾ ਇਹ ਨੁਕਸਾਨ ਹੋਇਆ ਇਨਵੈਸਟਰਸ ਦਾ, ਕਿਉਂਕਿ ਜਿੰਨਾ ਪੈਸਾ ਇਸ ਜ਼ਮੀਨ ਤੋਂ ਜਾਂ ਹੋਰ ਜਿਹੜੀਆਂ ਜ਼ਮੀਨਾਂ ਭਾਰਤ ਦੇ ਵਿੱਚ ਹੈਗੀਆਂ ਨਜਾਇਜ਼ ਕਬਜ਼ੇ 'ਚ, ਜੇ ਉਹਨਾਂ ਦੀ ਕਮਾਈ ਇਕੱਠੀ ਕਰਕੇ ਗੋਲਡਨ ਫੋਰੈਸਟ ਵਾਲੇ ਖਾਤੇ 'ਚ ਜਮ੍ਹਾਂ ਹੁੰਦੀ, ਤਾਂ ਉਹ ਫਿਰ ਆਖਰਕਾਰ ਜਦੋਂ ਫੈਸਲਾ ਅਦਾਲਤ ਦੇ ਵਿੱਚ ਹੋਣਾ ਸੀ ਸੁਪਰੀਮ ਕੋਰਟ 'ਚ, ਤਾਂ ਉਹ ਇਨਵੈਸਟਰਸ ਨੂੰ ਦਿੱਤਾ ਜਾਣਾ ਸੀ। ਔਰ ਤੁਹਾਨੂੰ ਪਿਛੋਕੜ ਦੱਸ ਦੇਣਾ, ਇਹ ਜਿਹੜੀ ਕੰਪਨੀ ਸੀ ਗੋਲਡਨ ਫੋਰੈਸਟ, ਇਹ 1987 ਦੇ ਵਿੱਚ ਬਣੀ। ਇੱਕ ਸਿਆਲ ਪਰਿਵਾਰ ਸੀਗਾ ਚੰਡੀਗੜ੍ਹ ਦਾ, ਉਹਨੇ ਫਲੋਟ ਕੀਤੀ ਕਿ ਜੀ ਪੈਸੇ ਜਮ੍ਹਾਂ ਕਰਾਓ, ਤੁਹਾਨੂੰ 3 ਗੁਣਾ 4 ਗੁਣਾ ਮੋੜਾਂਗੇ। ਧੜਾ ਧੜ ਲੋਕਾਂ ਨੇ ਪੈਸੇ ਜਮ੍ਹਾਂ ਕਰਾਏ, ਜਿਵੇਂ ਪਰਲ ਗਰੁੱਪ ਨੇ ਕੀਤਾ ਸੀ, ਯਾਦ ਹੋਣਾ ਤੁਹਾਨੂੰ। ਤੇ ਇਹਨਾਂ ਨੇ 10 ਸਾਲਾਂ 'ਚ 1997 'ਚ 311 ਕਰੋੜ ਰੁਪਈਆ ਇਕੱਠਾ ਕਰ ਲਿਆ। ਫੇਰ ਜਦੋਂ ਸਰਕਾਰ ਨੂੰ ਪਤਾ ਲੱਗਿਆ, ਸੈਬੀ ਨੂੰ ਪਤਾ ਲੱਗਿਆ, Stock Exchange Board of India, income tax ਆਦਿ, ਕਿ ਇਹ ਤਾਂ ਚਿੱਟ ਫੰਡ ਕੰਪਨੀ ਹੈ, ਇਹ ਤਾਂ ਚੱਲ ਨਹੀਂ ਸਕਦੀ, ਇਹ ਤਾਂ ਗੈਰ ਕਾਨੂੰਨੀ ਆ। 2000 ਦੇ ਵਿੱਚ, ਸੰਨ 2000 ਦੇ ਵਿੱਚ ਇਹਦਾ ਆਪਰੇਸ਼ਨ ਠੱਪ ਕਰਤਾ ਗਿਆ। ਤੇ ਫਿਰ ਸੁਪਰੀਮ ਕੋਰਟ ਆਫ ਇੰਡੀਆ ਨੇ 3 ਮੈਂਬਰੀ ਜੱਜਾਂ ਦੀ ਕਮੇਟੀ ਬਣਾਤੀ ਕਿ ਤੁਸੀਂ ਇਸ ਕੰਪਨੀ ਦੀਆਂ ਪ੍ਰਾਪਰਟੀਆਂ ਦਾ ਧਿਆਨ ਰੱਖਣਾ ਹੈ, ਉਹ ਤੇ ਨਜਾਇਜ਼ ਕਬਜ਼ੇ ਨਹੀਂ ਹੋਣ ਦੇਣੇ, ਤੇ ਫਿਰ ਜਦੋਂ ਵੀ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਹੋਊਗਾ ਤੇ ਤੁਸੀਂ ਇਹ ਵਿਕ ਕੇ, ਆਕਸ਼ਨ ਕਰਕੇ, ਮਤਲਬ ਕਿ ਇਨਵੈਸਟਰਸ ਦੇ ਪੈਸੇ ਮੋੜ ਦਿੱਤੇ ਜਾਣਗੇ। ਚੰਗਾ ਫੈਸਲਾ ਸੀ, ਆਈਡੀਆ ਚੰਗਾ ਸੀ, ਪਰ ਸੁਪਰੀਮ ਕੋਰਟ 'ਚ ਸਾਰੇ ਮਾਮਲੇ ਦਾ ਅੰਤਮ ਫੈਸਲਾ ਕਿਤੇ ਨਜ਼ਰ ਹੀ ਨਹੀਂ ਆਉਂਦਾ, ਨੇੜੇ ਤੇੜੇ ਨਜ਼ਰ ਨਹੀਂ ਆਉਂਦਾ, ਕਿਉਂਕਿ ਸੁਪਰੀਮ ਕੋਰਟ ਕੋਲ ਕੰਮ ਬਹੁਤ ਆ।
ਚਲੋ, ਹੁਣ ਚੰਗੀ ਗੱਲ ਇਹ ਹੋਈ ਆ ਕਿ ਡੇਰਾ ਬੱਸੀ ਦੇ ਵਿੱਚ ਜੜੌਤ ਪਿੰਡ ਦੀ 250 ਕਿੱਲਿਆਂ ਦੀ ਜ਼ਮੀਨ ਦੀ ਆਕਸ਼ਨ ਹੋਈ। ਉਹਦੇ ਵਿੱਚੋਂ 50 ਏਕੜ ਐਕਟਿਵਿਸਟ ਨੇ ਬੋਲੀ ਦੇ ਕੇ 10,000 ਰੁਪਇਆ 200 ਪ੍ਰਤੀ ਏਕੜ ਪ੍ਰਤੀ ਸਾਲ ਲੈ ਲਈ ਆ। ਹੁਣ ਅਗਲੀ ਗੱਲ ਉਹ ਕਹਿੰਦੇ ਜੀ ਲੋਕ ਦੇਖ ਰਹੇ ਆ ਵੀ ਕਬਜ਼ਾ ਦਵਾਉਣਗੇ, ਤਹਿਸੀਲਦਾਰ ਸਾਹਿਬ ਕਬਜ਼ਾ ਦਿਵਾਉਣਗੇ। ਉਹ ਮੈਂ ਉਹਨਾਂ ਨੂੰ ਕਿਹਾ, ਭਾਈ ਜਦੋਂ ਸਰਕਾਰ ਨੇ ਤੁਹਾਡੇ ਤੋਂ ਪੈਸੇ ਲੈ ਲਏ, 10,000 ਰੁਪਇਆ, 10,200 ਰੁਪਇਆ ਲੈ ਲਿਆ, ਤੁਹਾਨੂੰ ਰਸੀਦ ਦੇਤੀ ਕੱਟ ਕੇ ਵੀ ਆਹ ਠੇਕੇ ਤੇ ਤੁਹਾਡੇ ਕੋਲ ਹੈ, ਤੇ ਹੁਣ ਸਰਕਾਰ ਭੱਜੂ ਕਿਵੇਂ? ਸਰਕਾਰ ਭੱਜੂ ਕਿਵੇਂ? ਤਹਿਸੀਲਦਾਰ, SDM, DC ਭੱਜਣਗੇ ਕਿਵੇਂ? ਨਾਲੇ ਜਿਹੜੇ ਜੱਜਾਂ ਦੀ ਕਮੇਟੀ ਆ ਇਹ ਭੱਜੂ ਕਿਵੇਂ? ਕਿਉਂਕਿ ਪਿੰਡਾਂ ਦੇ ਲੋਕ ਨੇ ਥੋੜ੍ਹੇ ਜਿਹੇ ਅਨਅਵੇਅਰ ਹੁੰਦੇ, ਕਹਿੰਦੇ ਜੀ ਕਿਤੇ ਐਂ ਤਾਂ ਨਹੀਂ ਅਸੀਂ ਤਾਂ ਅੱਜ 25% ਰਕਮ ਵੀ ਜਮ੍ਹਾਂ ਕਰਾਤੀ ਤੇ ਕੱਲ੍ਹ ਨੂੰ ਸਾਨੂੰ ਜ਼ਮੀਨ ਦਾ ਕਬਜ਼ਾ ਨਾ ਮਿਲੇ। ਮੈਂ ਕਿਹਾ ਤੁਸੀਂ ਇਹਦਾ ਫਿਕਰ ਨਾ ਕਰੋ, ਇਹ ਤਾਂ ਦੇਣਾ ਹੀ ਪਊਗਾ। ਤੇ ਜਿਹੜੇ ਨਜਾਇਜ਼ ਕਬਜ਼ਕਾਰ ਨੇ ਉਹਨਾਂ ਨੂੰ ਪਈਆਂ ਪਈਆਂ ਅੱਜ ਭਾਜੜਾਂ। ਕੱਲ੍ਹ ਨਾਲ ਦੇ ਪਿੰਡ 'ਚ, ਜੜੌਤ ਦੇ ਨਾਲ ਦੇ ਪਿੰਡ 'ਚ ਨਿਲਾਮੀ ਹੈ, ਲੋਕ ਉੱਥੇ ਉਤਸ਼ਾਹ ਨਾਲ ਜਾਣਗੇ। ਔਰ ਮੈਨੂੰ ਇਹ ਖਬਰ ਦਿੰਦੇ ਖੁਸ਼ੀ ਵੀ ਹੁੰਦੀ ਆ, ਤੇ ਨਾਲ ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਤੁਰੰਤ ਤੁਰੰਤ ਜਿਹੜੇ ਬੰਦਿਆਂ ਨੇ ਬੋਲੀ ਦੇਤੀ ਉਹਨਾਂ ਨੂੰ ਕਬਜ਼ਾ ਦਵਾ ਦਿਓ ਨਾਲ ਦੀ ਨਾਲ, ਕੋਈ ਬਹੁਤਾ ਜ਼ੋਰ ਨਹੀਂ ਲੱਗਦਾ। ਤੁਸੀਂ ਪਟਵਾਰੀ ਭੇਜਣਾ ਹੈ, ਇੱਕ ਸਿਪਾਹੀ ਭੇਜਣਾ ਹੈ, ਇੰਨਾ ਹੀ ਦਬਕਾ ਬਹੁਤ ਹੈ। ਜਿਹੜੇ ਨਜਾਇਜ਼ ਕਬਜ਼ਕਾਰ ਹੈ ਉਹ ਪਾਸੇ ਹੋ ਜਾਣਗੇ। ਜਿਹੜੇ ਹੁਣ ਰੀਅਲ ਕਲਟੀਵੇਟਰਸ ਨੇ, ਜਿਨ੍ਹਾਂ ਨੂੰ ਹੁਣ ਕਾਸ਼ਤ ਕਰਨ ਦਾ ਹੱਕ ਪ੍ਰਾਪਤ ਹੋ ਗਿਆ, ਉਹਨਾਂ ਨੂੰ ਦਵਾ ਦਿਓ, ਖੁਸ਼ ਹੋ ਜਾਣਗੇ। ਔਰ ਇਹਦੇ ਦੇਖਾ ਦੇਖੀ ਸਾਰੇ ਪਿੰਡਾਂ 'ਚ 2000 ਜਾਂ 2200 ਏਕੜ ਜਿਹੜੀ ਜ਼ਮੀਨ ਆ ਉਹ ਭਾਈ ਸਾਹਿਬ ਠੇਕੇ ਤੇ ਚੜ੍ਹ ਜੂਗੀ। ਇਹ ਖੁਸ਼ਨੁਮਾ ਗੱਲ ਹੈ। ਔਰ ਫਿਰ ਜਿਹੜੇ ਇੱਥੇ ਧਾੜਵੀ ਬੈਠੇ ਹੋਏ ਸੀ, ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਕੋਈ ਅਕਾਲੀ ਦਲ ਦਾ ਫੀਲਾ, ਕੋਈ ਕਾਂਗਰਸੀਆਂ ਦਾ ਫੀਲਾ, ਕੋਈ ਆਮ ਆਦਮੀ ਪਾਰਟੀ ਦਾ ਫੀਲਾ, ਉਹ ਸਾਰੇ ਪਾਸੇ ਹੋ ਜਾਣਗੇ। ਕਿਉਂਕਿ ਹੁਣ ਐਕਸ਼ਨ 'ਚ ਆਈ ਆ ਜੱਜਸ ਦੀ ਕਮੇਟੀ। ਜਦੋਂ ਜੱਜਸ ਦੀ ਕਮੇਟੀ ਦੀ ਸ਼ਿਕਾਇਤ ਕੀਤੀ ਗਈ ਤੇ ਸੁਪਰੀਮ ਕੋਰਟ ਤੋਂ ਉੱਤੇ ਤਾਂ ਪਾਵਰ ਕੋਈ ਨਹੀਂ। ਸੋ ਇਹ ਸੀ ਸਾਡੀਆਂ ਜਿਹੜੀਆਂ ਲਗਾਤਾਰ ਅਸੀਂ ਖਬਰਾਂ ਚਲਾਈਆਂ, ਕੈਂਪੇਨ ਬਿਲਡ ਕੀਤਾ, ਉਹ ਅੱਜ ਸਿਰੇ ਲੱਗਿਆ। ਔਰ ਇੱਥੇ ਮੈਂ ਤਾਰੀਫ ਇਹ ਵੀ ਕਰਨਾ ਚਾਹੁੰਦਾ ਕਿ SDM ਜਿਹੜਾ ਡੇਰਾਬੱਸੀ ਆ ਮਿਸਟਰ ਗੁਪਤਾ, ਉਹ ਬਹੁਤ ਵਧੀਆ ਬੰਦਾ, ਐਕਟਿਵ ਹੈ, ਇੰਟਰਸਟ ਲੈ ਕੇ ਕੰਮ ਕਰਦਾ। ਤੇ ਜਿਹੜੀ ਮੌਜੂਦਾ DC ਆ ਕੋਮਲ ਮਿੱਤਲ, ਉਹ ਵੀ ਕਾਫੀ ਸੰਜੀਦਾ ਔਰ ਸਿਆਣੀ ਔਰਤ ਹੈ, ਚੰਗਾ ਉਹ ਪ੍ਰਸ਼ਾਸਨ ਚਲਾਉਂਦੀ ਆ ਔਰ ਡੇਰਾ ਬੱਸੀ ਦੀ ਗੋਲਡਨ ਫੋਰੈਸਟ ਦੀ ਜ਼ਮੀਨ ਦੇ ਮਾਮਲੇ 'ਚ ਉਹਦੀਆਂ ਹੁਣ ਤੱਕ ਦੀਆਂ ਸਾਰੀਆਂ ਕਾਰਵਾਈਆਂ ਸ਼ਲਾਘਾਯੋਗ ਨੇ। ਜੇ ਤੁਹਾਨੂੰ ਸਾਡਾ ਇਹ ਐਪੀਸੋਡ ਚੰਗਾ ਲੱਗੇ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਦਿਆ ਕਰੋ ਦੋਸਤੋ। ਮੈਂ ਹਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਮੰਗਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।